ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਦੇ ਦਰ ਘਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਣੇ ਬੈਠੇ ਹਾਂ। ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ, ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ। ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾ, ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ। ਪਰ ਕਿਉਂਕਿ ਆਪਾਂ ਸਭ ਜਾਣਦੇ ਹਾਂ, ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਬੰਦਾ ਕੋਈ ਵੀ ਆ ਗਲਤੀ ਕਰ ਸਕਦਾ, ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ। ਸੋ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ, ਗਲਤੀ ਕਰਦਾ ਵਾ, ਤਾਂ ਸਿੱਖਾਂ ਦਾ ਸਰਵਉੱਚਾ ਸ਼੍ਰੀ ਅਕਾਲ ਤਖਤ ਸਾਹਿਬ, ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਰਾਜ ਸੱਤਾ ਦੇ ਉੱਚੇ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁੱਛਗਿੱਛ ਕੀਤੀ ਜਾਵੇ। ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਸਕੱਤਰੇਤ ਸ਼੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇੱਥੇ ਉਹ ਬੈਠੇ। ਉਹਨਾਂ ਦੇ ਨਾਲ ਜਿਹੜੇ ਜਿਹੜੇ ਵੀ ਮਸਲਿਆਂ ਤੇ ਗੱਲ ਸੀ, ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ। ਫੇਰ ਦਸਵੰਧ ਦੀ ਗੱਲ ਆ, ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੋਇ। ਗੋਲਕ ਗੁਰੂ ਦੀ ਜਿਹੜੀ ਆ ਇਹ ਪਰਦੇ ਕੱਜ ਦੀ ਆ। ਕਈ ਵਾਰੀ ਬੰਦਾ ਉਹਨੇ 1 ਰੁਪਈਆ ਵੀ ਭੇਟਾ ਕਰਨਾ ਵਾ ਤੇ ਉਹ ਗੋਲਕ 'ਚ ਪਾ ਸਕਦਾ, ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ। ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ, ਇੱਥੇ ਗੁਰੂ ਕੇ ਲੰਗਰ ਚੱਲਦੇ ਆ। ਇਹੋ ਜਿਹੇ ਮਸਲੇ ਸੀ, ਰਹਿਤ ਮਰਿਆਦਾ ਦਾ ਮਸਲਾ ਸੀ, ਪਿਛਲੀਆਂ ਕੁਛ ਵੀਡੀਓ ਦੀ ਗੱਲ ਸੀ, ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਆਪਾਂ ਰੱਖ ਲਿਆ।
ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਊਗੀ, ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਉਹਦਾ ਮਸਲਾ ਵਾ, ਦੇਸ਼ਾਂ ਵਿਦੇਸ਼ਾਂ ਤੋਂ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਕਿ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ, ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਦਾ ਸੱਚ ਸਾਹਮਣੇ ਆਉਣਾ ਚਾਹੀਦਾ, ਕਿ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ। ਬਾਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ। ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ। ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ, ਕੋਈ ਬੰਦਾ ਆਪਣਾ ਪੱਖ ਰੱਖਦਾ, ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ, ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ। ਤੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ, ਜਿਹੜੀਆਂ ਕੁਝ ਪਿਛਲੀਆਂ ਵੀਡੀਓ ਵਾ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦੇ ਆ, ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ, ਰਵਾਇਤ ਦੇ ਖਿਲਾਫ, ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਹੀ ਲੈ ਗਏ ਔਰ ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਗਏ।
ਉਹ ਗਲਤੀ ਮੰਨੀ ਉਹਨਾਂ ਨੇ ਆਪਣੀ?
ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਨਹੀਂ ਸੀ ਬੋਲਣਾ ਚਾਹੀਦਾ।
ਜਿਹੜਾ
ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ। ਮੇਰਾ ਸੁਭਾਅ ਬੜਾ ਖੁੱਲ੍ਹਾ ਡੁੱਲਾ ਵਾ, ਅਗਲੇ ਦੀ ਵੀ ਗੱਲ ਸੁਣੋ, ਗੁਰੂ ਦਾ ਸਿਧਾਂਤ ਵੀ ਦੱਸੋ। ਜੈਸਾ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੇ। ਇਹ ਗੁਰੂ ਦਾ ਸਿਧਾਂਤ ਆ। ਭਈ ਇਹ ਠੀਕ ਆ, ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਕਿ ਸਿੱਖ ਰਹਿਤ ਮਰਿਆਦਾ, ਉਹਨਾਂ ਨੇ ਮੰਨਿਆ ਵੀ ਕਿ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ, ਉਹਨਾਂ ਮੰਨਿਆ ਵੀ ਨਹੀਂ ਆ। ਸਿੱਖ ਸਿਧਾਂਤਾਂ ਬਾਰੇ, ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ, ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ, ਕਿਉਂਕਿ ਤੁਸੀਂ CM ਹੋ, ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ। ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ, ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ, ਇਹ ਸਾਡੀ ਰੂਹ ਦੀ ਖੁਰਾਕ ਆ, ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ। ਤੇ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ, ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ, ਮਰਿਆਦਾ ਦੀ ਗੱਲ ਆ, ਤੇ ਮੈਂ ਕੋਈ ਵੀ ਇੱਦਾਂ ਦੀ ਟਿੱਪਣੀ ਨਹੀਂ ਕਰਾਂ। ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ, ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ। ਬਹੁਤ ਸਾਰੇ ਸਰੂਪ ਉਹ ਵੀ ਆ ਜਿਹੜੇ ਭਾਈ ਚਤਰ ਸਿੰਘ, ਜੀਵਨ ਸਿੰਘ ਛਪਦੇ ਰਹੇ, ਸਾਡੀ ਦਮਦਮੀ ਟਕਸਾਲ ਤੋਂ ਵੀ ਛਪਦੇ ਰਹੇ, ਕੁਛ ਹੋਰ ਵੀ ਪ੍ਰੈਸਾਂ ਉੱਥੇ ਵੀ ਉਹ ਬਹੁਤ ਸਾਰੇ ਸਰੂਪ ਆ। ਫਿਰ ਬਹੁਤ ਸਾਰੇ ਪਿੰਡਾਂ 'ਚ ਤੁਸੀਂ ਸਾਰੇ ਥਾਵਾਂ 'ਤੇ ਚੱਲ ਜਾਓ, ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ 'ਚ। ਔਰ ਕਈਆਂ ਨੇ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਨੰਬਰ ਲੱਗੇ ਹੁੰਦੇ ਆ, ਪਰ ਜਿਹਦੀ ਰਸੀਦ ਨਹੀਂ ਹੈਗੀ ਇਹਦਾ ਮਤਲਬ ਇਹ ਨਹੀਂ ਵੀ ਉਹ ਅਣਅਧਿਕਾਰਤ ਆ, ਉਹ ਗੁਰਦੁਆਰਾ ਸਾਹਿਬ 'ਚ ਆ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ। ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ, ਕਿਸੇ ਵੀ ਧਰਮ ਦਾ ਮਸਲਾ ਨਾ। ਫਿਰ ਮੈਂ ਪ੍ਰੈਸ ਦੇ ਰਾਹੀਂ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ, ਸਰੂਪ ਬਰਾਮਦ ਹੋ ਗਏ, ਬਹੁਤ ਸਾਨੂੰ ਇਹ ਸ਼ਬਦ ਚੁੱਭਦਾ ਵਾ, ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ। ਹਾਂ, ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ ਦੇ। ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ, ਸ਼ਾਇਦ ਤੁਹਾਡੇ ਨਾਲ ਬਾਹਰ ਵੀ ਕੀਤੀ ਸੀ। ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ, ਅਸੀਂ ਰਾਬਤਾ ਕਰ ਲਿਆ ਕਰਾਂਗੇ, ਸਾਨੂੰ ਨਹੀਂ ਪਤਾ। ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਨੇ। ਗੁਰਦੁਆਰਾ ਸਾਹਿਬ 'ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ, ਔਰ ਜਿਹੜੀਆਂ ਇੱਦਾਂ ਦੀਆਂ ਖਬਰਾਂ ਚੱਲਦੀਆਂ ਵਾ, ਕਈ ਰਿਕਵਰ ਕੀਤੇ, ਬਰਾਮਦਗੀ ਕੀਤੀ, ਇਹ ਸ਼ਬਦ ਗਲਤ ਆ। ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ 'ਚ ਬਿਰਾਜਮਾਨ ਹੁੰਦੇ ਆ, ਅਸੀਂ ਸਾਡੀ ਜਾਗਤ ਜੋਤ ਗੁਰੂ ਆ, ਤਾਂ ਪ੍ਰੈਸ ਨੂੰ ਵੀ ਇੱਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ। ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੇਵਾ, ਉਹਨਾਂ ਨੂੰ ਦਿਲ ਦੁਖਦੇ ਆ। ਔਰ ਇਹਦੇ ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ, ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ। ਬੇਮਰਿਆਦਾ ਸ਼ਬਦ ਜਿਹੜੇ ਚੁੱਭਦੇ ਆ। ਔਰ ਕਈ ਵਾਰੀ ਬੰਦੇ ਬੋਲਦੇ ਬੋਲਦੇ ਜਿਹੜੀਆਂ ਤਸ਼ਬੀਹਾਂ ਦੇਈ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ। ਔਰ ਮਾਫ ਕਰਿਓ, ਬਹੁਤੇ ਪੜ੍ਹਦੇ ਨਹੀਂ ਆ, ਸਿੱਖ ਧਰਮ ਦੀ ਸਮਝ ਨਹੀਂ ਆ, ਸਿਧਾਂਤਾਂ ਦੀ ਸਮਝ ਨਹੀਂ ਆ। ਤੋ ਇਹ ਗੱਲ ਹੋਈ ਆ ਉਹਨਾਂ ਨਾਲ।
ਸਿੰਘ ਸਾਹਿਬ, ਸੰਗਤ ਜਾਣਨਾ ਚਾਹੁੰਦੀ ਹੈ ਸਿੰਘ ਸਾਹਿਬ ਕਿ
ਸਿੰਘ ਸਾਹਿਬ ਜੀ, ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਸੰਸਥਾ ਮਾੜੀ ਨਹੀਂ, ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ।
ਪਹਿਲਾਂ ਇੱਧਰ ਪੁੱਛ ਲਓ।
ਜਿਹੜੇ ਬਾਬਤ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਸੀ, ਉਹ ਸ਼ਿਕਾਇਤਾਂ ਅੱਜ ਦਿਖ ਗਏ ਨੇ। ਜੇਕਰ ਸ਼ਿਕਾਇਤਾਂ ਸਹੀ ਪਾਈਆਂ ਜਾਂਦੀਆਂ, ਤੁਹਾਡੇ ਵੱਲੋਂ ਕਾਰਵਾਈ ਇਸ ਤਰੀਕੇ ਦੀ ਜਾਂਚ?
ਦੇਖੋ ਜੀ, ਜਿਹੜੀ ਸ਼੍ਰੋਮਣੀ ਕਮੇਟੀ ਜਦੋਂ ਕੋਈ ਗੱਲਬਾਤ ਕਰਦਾ ਨਾ, ਉਹਨੂੰ ਇੱਥੋਂ ਬਰਖਾਸਤ ਵੀ ਕੀਤਾ ਜਾਂਦਾ। ਬਹੁਤ ਸਾਰੇ ਤੁਸੀਂ ਮਾਮਲੇ ਇਹੋ ਜਿਹੇ ਵੇਖੇ। ਇਹ ਇੱਕ ਖੁਦ ਮੁਖਤਿਆਰ ਸਿੱਖ ਸੰਸਥਾ, ਹਾਂ, ਅਕਾਲ ਤਖਤ ਸਾਹਿਬ ਦੇ ਅੰਡਰ ਆ। ਜੋ ਕੋਈ ਮੇਰੇ ਧਿਆਨ 'ਚ ਵੀ ਲਿਆਂਦਾ ਤਾਂ ਮੈਂ ਉੱਤੇ ਨਿਗਾਹ ਮਾਰੂੰਗਾ, ਕਿਉਂ ਨਹੀਂ ਮਾਰਾਂਗੇ? ਜੇ ਕੋਈ ਦੇ ਕੇ ਗਿਆ ਤਾਂ ਆਪਾਂ ਦੇਖਾਂਗੇ।
ਉਹ ਕੋਈ ਮਸਲਾ ਨਹੀਂ ਆ। ਪਰ ਮੈਂ ਫੇਰ ਇਹ ਕਹਿੰਦਾ ਵਾਂ, 1 ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉੱਥੋਂ ਪ੍ਰਸ਼ਾਦਾ ਛਕਦੀ ਆ। ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲ੍ਹ ਤੇ, ਤੋ ਇਹ ਜਿਹੜਾ ਗੁਰੂ ਦਾ ਫਲਸਫਾ ਵਾ, ਇਹਨੂੰ ਆਪਾਂ ਖੁੱਲ੍ਹੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ।
ਕੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ, ਰਿਲੀਜੀਅਸ ਪਨਿਸ਼ਮੈਂਟ ਦਿੱਤੀ ਜਾ ਸਕਦੀ ਉਹਨਾਂ ਨੂੰ?
ਦੇਖੋ, ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿਸੇ ਵੀ ਬੰਦੇ ਦੇ ਪ੍ਰਤੀ, ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਕਰੇ, ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ। ਔਰ ਪਿਛਲੇ ਸਮੇਂ 'ਚ ਹੋਇਆ।
ਸਿੰਘ ਸਾਹਿਬ, ਅੱਜ ਮੁੱਖ ਮੰਤਰੀ ਆਏ ਜੀ, ਆਪਣਾ ਸਪਸ਼ਟੀਕਰਨ ਜ਼ਬਾਨੀ ਵੀ ਲਿਖਤੀ ਵੀ ਦੇ ਕੇ ਗਏ ਔਰ ਫੰਡ ਵੀ ਦੇ ਕੇ ਗਏ ਜਿਹੜੀ ਦਸਤਾਵੇਜ਼ਾਂ ਦੀ, ਕਿ ਜੇਕਰ ਅਕਾਲ ਤਖਤ ਸਾਹਿਬ ਸਕੱਤਰੇਤ ਸੰਤੁਸ਼ਟ ਨਹੀਂ ਹੁੰਦਾ, ਸਿੰਘ ਸਾਹਿਬਾਨ ਨਹੀਂ ਹੁੰਦੇ, ਕੀ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਲਈ?
ਮੈਨੂੰ ਲੱਗਦਾ ਲੋੜ ਨਹੀਂ, ਕਿਉਂਕਿ ਚੰਗੇ ਮਾਹੌਲ 'ਚ ਗੱਲ ਹੋਈ ਆ, ਆਪਣਾ ਸਪਸ਼ਟੀਕਰਨ ਦੇ ਗਏ ਨੇ ਉਹ। ਬਾਕੀ ਅਗਲੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਉਹਨੂੰ ਵਿਚਾਰ ਲਾਂਗੇ। ਬਾਕੀ ਮੈਂ ਮੀਡੀਆ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ, ਜਿਹੜੇ ਮਸਲੇ ਤੇ ਆਪਾਂ ਕਹਿ ਦਿੰਦੇ ਆ ਵੀ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ, ਤਾਂ ਮੇਰੇ ਇਹੋ ਹੀ ਆ ਵੀ ਉੱਥੇ ਸਾਨੂੰ ਥੋੜ੍ਹਾ ਜਿਹਾ ਉਹ ਤੋਂ ਸੰਕੋਚ ਕਰਨੀ ਚਾਹੀਦੀ। ਕਈ ਬੰਦੇ ਉਹ ਵੀ ਬਾਲੇ ਜਾਂਦੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਕੋਈ ਨਾ ਕੋਈ ਮਿਲਿਆ ਹੁੰਦਾ ਵੀ ਇਹ ਪੰਥ ਦੇ ਉਲਟ ਆ, ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ, ਆਮ ਸਿੱਖ ਇਹਨੂੰ ਮਹਿਸੂਸ ਕਰਦਾ। ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਪਿਆਰ ਮੁਹੱਬਤ ਇਤਫਾਕ ਗੁਰੂ ਨੇ ਸਿਖਾਇਆ, ਪ੍ਰੇਮ ਪਿਆਰ ਦੇ ਨਾਲ ਰਹੀਏ। ਸਿੱਖ ਕੌਮ ਵਿਲੱਖਣ ਕੌਮ ਆ, ਇਹਦੇ ਸਿਧਾਂਤ ਵੱਖਰੇ ਆ, ਅਕਾਲ ਤਖਤ ਸਾਹਿਬ ਸਰਵਉੱਚ ਆ। ਤੋ ਸਰਕਾਰਾਂ ਆਪਣੇ ਕੰਮ ਕਰਨ, ਸਿੱਖ ਸੰਸਥਾਵਾਂ ਆਪਣੇ ਕੰਮ ਕਰਨਗੀਆਂ, ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਤੇ ਸਾਰੇ ਧਰਮਾਂ ਦਾ ਆਦਰ ਕਰਨਾ।
ਸਿੰਘ ਸਾਹਿਬ, ਡਾਕਟਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ ਅੱਜ?
ਨਹੀਂ ਹੋਈ, ਨਹੀਂ ਹੋਈ।
ਬੇਅਦਬੀਆਂ ਦੀ ਜਾਂਚ ਤੇ ਮੌੜ ਬੰਬ ਬਲਾਸਟ ਨੂੰ ਲੈ ਕੇ ਗੱਲਬਾਤ ਹੋਈ ਹੈ, ਤੁਸੀਂ ਕਿਹਾ ਸੀ ਕਿ ਉਹ ਸਪਸ਼ਟੀਕਰਨ ਦਿਓ।
ਉਹ ਆਉਣ ਵਾਲੇ ਸਮੇਂ 'ਚ ਕਰਾਂਗੇ ਜੀ ਉਹ, ਕਿਉਂਕਿ ਉਹ ਜਿਹੜੇ ਹੈਗੇ ਨੇ
ਨਹੀਂ, ਕੋਈ ਸਪਸ਼ਟੀਕਰਨ ਦੇ ਗਏ?
ਸੰਧਵਾਂ ਸਾਹਿਬ ਸਪੀਕਰ, ਉਹ ਮਸਲੇ ਤੇ ਕਾਫੀ ਬੋਲਦੇ ਨੇ ਉਹ, ਉਹਨਾਂ ਨੇ ਕੀਤਾ।
ਸਿੰਘ ਸਾਹਿਬ, ਅਗਲੀ ਮੀਟਿੰਗ ਕਦੋਂ ਤੱਕ ਹੋਣੀ? ਪੰਜ ਸਿੰਘ ਸਭਾ ਦੀ ਮੀਟਿੰਗ ਕਦੋਂ ਤੱਕ ਹੋਣੀ ਜੀ?
ਸਿੰਘ ਸਾਹਿਬ,
ਇਹ ਆਪਾਂ ਤੈਅ ਕਰਾਂਗੇ।
ਸਿੰਘ ਸਾਹਿਬ, ਤੁਸੀਂ ਪਿਛਲੇ ਵਾਰੀ ਜ਼ਿਕਰ ਕੀਤਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਤਲਬ ਬੁਲਾਇਆ ਜਾ ਸਕਦਾ, ਤੇ ਕੋਈ ਚਰਚਾ ਹੈ ਜੀ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਬੁਲਾਉਣ?
ਦੇਖੋ ਜੀ, ਵੈਸੇ ਤਾਂ ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ, ਕਿਸੇ ਦੇ ਧਰਮ 'ਚ ਦਖਲ ਨਾ ਦੇਵੇ, ਸਿਧਾਂਤਾਂ ਦੇ ਉਲਟ ਨਾ ਬੋਲੇ, ਸਾਨੂੰ ਲੋੜ ਹੀ ਨਾ ਪਵੇ। ਪਰ ਇਹ ਅਕਾਲ ਤਖਤ ਸਾਹਿਬ ਆ, ਅਕਾਲ ਤਖਤ ਸਾਹਿਬ ਸਰਵਉੱਚ ਆ। ਅੱਜ ਉਹਨਾਂ ਨੇ ਪ੍ਰਵਾਨ ਕੀਤਾ, ਬੜੇ ਖੁੱਲ੍ਹ ਦਿਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ, ਔਰ ਇੱਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ। ਬੰਦੇ ਆਉਂਦੇ ਜਾਂਦੇ ਰਹਿਣਗੇ, ਪਰ ਜਿਸ ਅਕਾਲ ਤਖਤ ਸਾਹਿਬ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਹੋ ਗਈਆਂ, ਉਸ ਅਕਾਲ ਤਖਤ ਸਾਹਿਬ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਹੂ।
ਸਿੰਘ ਸਾਹਿਬ, ਮੁੱਖ
ਸਿੰਘ ਸਾਹਿਬ, ਸੰਗਤ ਜਾਣਨਾ ਚਾਹੁੰਦੀ ਹੈ ਕਿ ਉਹ ਪਤਿਤ ਸਿੱਖ ਨੇ।
ਆ।
ਮੇਰਾ ਸੁਖਚੈਨ ਸਿੰਘ।
ਤੁਸੀਂ ਇੱਥੇ ਆਏ ਹੋ, ਇਸ ਸਕੱਤਰੇਤ ਆਏ ਹੋ, ਅਕਾਲ ਤਖਤ ਸਾਹਿਬ ਤੇ ਜਾ ਸਕਦੇ ਹੋ?
ਹਾਂਜੀ, ਜਾ ਸਕਦੇ।
ਨਹੀਂ, ਤਹਿਸੀਲ ਤੇ ਜਾ ਸਕਦੇ ਹੋ?
ਤੁਸੀਂ ਦੇਖੋ, ਮੈਂ ਮੇਰਾ ਸਵਾਲ ਹੈ ਨਹੀਂ, ਮੈਂ
ਇੱਕ ਮਿੰਟ, ਪਹਿਲਾਂ ਮੈਂ ਸਮਝ ਗਿਆ, ਇਹੋ ਹੀ ਜਵਾਬ ਆ। ਇੱਥੇ ਮੇਰੇ ਕੋਲ ਬਹੁਤ ਸੱਜਣ ਮਿੱਤਰ ਆ, ਸਾਰੇ ਪ੍ਰੈਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ, ਗੱਲਬਾਤ ਹੁੰਦੀ, ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾ ਸਕਦਾ।
ਕਿਸੇ ਈਸਾਈ
ਸਿੰਘ ਸਾਹਿਬ,
ਹਾਂ,
ਧਰਮ ਦੇ ਲੋਕ ਵੀ।
ਦੇਖੋ, ਮੇਰੀ ਇੱਕ ਗੱਲ ਸੁਣੋ, ਅਕਾਲ ਤਖਤ ਸਾਹਿਬ ਦੀ ਫਸੀਲ ਆ ਜਿਹੜੀ, ਉੱਥੇ ਰਹਿਤਵਾਨ ਸਿੱਖ ਜਾਂਦੇ, ਪਰ ਇਹ ਦਫ਼ਤਰ ਆ, ਠੀਕ ਆ। ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ, ਤੇ ਬਹੁਤ ਸਾਰੇ ਸਾਡੇ ਸਿੱਖ ਭਰਾ ਜਿਵੇਂ ਸੁਖਚੈਨ ਸਿੰਘ ਜੀ, ਤੁਸੀਂ ਕੇਸ ਨਹੀਂ ਰੱਖੇ ਹੋਏ, ਸਿੱਖਾਂ ਦੇ ਪੁੱਤ ਹੋ, ਆ ਗਏ ਹੋ ਨਾ, ਤੁਸੀਂ ਗੱਲਬਾਤ ਕਰ ਰਹੇ ਹੋ ਤੇ ਉਹਨਾਂ ਨੂੰ ਕੀ ਗੱਲਬਾਤ ਕਿਉਂ ਨਹੀਂ ਕਰ ਸਕਦੇ? ਕਰ ਲਈ।
ਸਿੰਘ ਸਾਹਿਬ, ਇਹਦੇ ਬੈਗ ਲੈ ਕੇ ਆਏ ਸਬੂਤ ਭਰ ਕੇ, ਕੁਲਦੀਪ ਧਾਲੀਵਾਲ ਬਾਹਰ ਆ ਕੇ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਕਿ ਬੈਗਾਂ ਦੇ ਸਬੂਤ ਨੇ, ਉਹ ਬੈਗ ਆਏ ਤੁਹਾਨੂੰ ਬੈਗ ਵਿੱਚ ਕੀ?
ਨਹੀਂ, ਮੈਨੂੰ ਨਹੀਂ ਕੁਛ ਵੀ ਦਿਖਾਇਆ। ਹਾਂ, ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਗੀਚਾ ਸਿੰਘ ਜੀ ਸਕੱਤਰੇਤ ਦੇ, ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ। ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗਜਟ ਆ, ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ 'ਚ ਆ ਰਿਹਾ, ਕਿੱਥੇ ਕਿੱਥੇ ਆ ਰਿਹਾ, ਕਿੱਥੇ ਖਰਚ ਹੋ ਰਿਹਾ, ਕੁੱਲ ਜੋੜ ਕਿੰਨਾ, ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ, ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ, ਤੁਸੀਂ ਵੀ ਪੜ੍ਹ ਲਓ, ਆਪਣੇ ਬੰਦਿਆਂ ਨੂੰ ਵੀ ਦਿਓ। ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ, ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜ੍ਹਿਓ। ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ, ਸਾਰਿਆਂ ਨੂੰ ਗਲੇ ਲਾਉਂਦਾ, ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ, ਔਰ ਉਹ ਸਪਸ਼ਟ ਕਰਕੇ ਗਏ ਕਿ ਮੈਂ ਅੱਗੇ ਤੋਂ ਗੁਰੂ ਕੀ ਗੋਲਕ, ਸਿੱਖ ਸਿਧਾਂਤ, ਪਰੰਪਰਾ, ਰਵਾਇਤ, ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਇਸ ਮਸਲੇ ਦੇ ਵਿੱਚ ਇੱਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਮਸਲਾ, ਸਿੱਖ ਸ਼ਰਧਾ ਦਾ ਮਸਲਾ, ਗੁਰੂ ਸਾਹਿਬ ਦਾ ਮਸਲਾ। ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ, ਉੱਥੋਂ ਆਪਾਂ ਜਾਂਚ ਕਰਾ ਦਾਂਗੇ, ਸੱਚ ਸਾਹਮਣੇ ਆਉਣਾ ਚਾਹੀਦਾ।
ਕੋਈ ਤੁਹਾਡੇ ਵੱਲੋਂ
ਜਥੇਦਾਰ
ਸਿੰਘ ਸਾਹਿਬ, ਸਿੰਘ
ਆਪਣੇ ਲੈਬ ਦੇ ਵਿੱਚ
ਜਥੇਦਾਰ ਸਾਹਿਬ,
ਸਾਹਿਬ।
ਹਾਂਜੀ, ਬਿਲਕੁਲ ਕਰਵਾਈ ਜਾਵੇ।
ਤੁਹਾਡੇ ਵੱਲੋਂ
ਜਥੇਦਾਰ।
ਬੇਅਦਬੀ ਕਾਨੂੰਨ ਬਾਰੇ ਗੱਲ ਹੋਈ ਤੁਹਾਡੀ ਜੀ, ਜਿਵੇਂ ਕਾਨੂੰਨ ਬਣਨਾ ਚਾਹੀਦਾ, ਸਖਤ ਕਾਨੂੰਨ ਬਣਨਾ ਚਾਹੀਦਾ ਬੇਅਦਬੀ ਦਾ?
ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ, ਮੈਂ ਵੀ ਅਕਾਲ ਤਖਤ ਸਾਹਿਬ ਤੋਂ ਬਹੁਤ ਵਾਰੀ ਕਿਹਾ ਵੀ ਬਣਨਾ ਚਾਹੀਦਾ। ਹਾਂ, ਮੈਂ ਇੱਥੇ ਸਪਸ਼ਟ ਕਰੂੰਗਾ, ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ, ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਜੀ, ਉਹਦੇ ਲਈ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ। ਔਰ ਉਹ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹੋਣੀ, ਕਾਫੀ ਲੰਮੇ ਸਮੇਂ ਤੋਂ ਦਰਦ ਹੰਢਾਇਆ ਵਾ ਔਰ ਪੰਜਾਬ ਹਰ ਸਿੱਖ ਹੀ ਚਾਹੁੰਦਾ ਵਿਸ਼ੇਸ਼ ਕਾਨੂੰਨ, ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਇਹ ਹੋਣਾ ਚਾਹੀਦਾ। ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਅਧਿਕਾਰਤ ਨਹੀਂ ਆ। ਪਹਿਲਾਂ ਲੋਕਾਂ ਸਾਡੇ 'ਚ ਕੀ ਹੁੰਦਾ ਸੀ ਵੀ ਕਿਸੇ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਹਿਣਾ ਵੀ ਅਸੀਂ ਮਹਾਰਾਜ ਦੇ ਸਰੂਪ ਭੇਟਾ ਕਰਾਂਗੇ, ਉੱਥੇ ਗੁਰਦੁਆਰਾ ਸਾਹਿਬ 'ਚ ਦੇਵਾਂਗੇ ਤਾਂ ਸਰੂਪ ਮਹਾਰਾਜ ਦੇ ਆਉਂਦੇ ਸੀ। ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਘੜੇ ਗਏ ਵੀ ਪੰਜ ਸਿੰਘ ਆਉਣਗੇ, ਉਹਦੀ ਪੂਰੀ ਡਿਟੇਲ ਲਈ ਜਾਣ ਲੱਗੇ। ਇਹ ਜੋ ਕੁਝ ਵੀ ਹੈਗਾ ਨਾ, ਕਈਆਂ ਨੂੰ ਸਮਝ ਨਹੀਂ ਆ। ਉਹ ਕਈ ਤਬਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਬਸਰੇ ਕਰੀ ਜਾਂਦੇ ਆ, ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ। ਤਾਂ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ।